ਅੱਜ ਗਾਉਣਾ ਨਹੀਂ ਹੈਗਾ। ਉਹ ਕਈ ਵਾਰ ਨਾ ਸ਼ਹਿਰ ਦੇ ਵਿੱਚ ਨਾ ਕਈ ਤਰ੍ਹਾਂ ਦੇ ਵਰਗ ਇਕੱਠੇ ਹੋ ਜਾਂਦੇ ਆਪਣੀ ਆਪਣੀ ਮੰਗਾਂ ਲੈ ਕੇ। ਉਹਦਾ ਮੈਂ ਤੁਹਾਨੂੰ ਨਾ ਹਾਲ ਲੱਗਿਆ ਵਰਣਨ ਕਰਨ। ਕਿਧਰੇ ਪਾਣੀ ਦੀਆਂ ਬੁਛਾੜਾਂ ਵੱਜੇ, ਕਿਧਰੇ ਬੈਰੀਗੇਡ ਨਾਕੇ ਲੱਗੇ, ਚੌਕਾਂ ਤੇ ਚੌਰਾਹਿਆਂ ਤੇ ਕਿੱਡੀ ਭੀੜ ਇਕੱਠੀ ਹੋ ਰਹੀ ਹੈ। ਸਾਰਾ ਸ਼ਹਿਰ ਗੁੱਸੇ ਵਿੱਚ ਲੱਗਦਾ ਹੈ ਇੰਜ ਜਿਵੇਂ ਜੰਗ ਹੋ ਰਹੀ ਹੈ। ਕੱਚੇ ਕਹਿੰਦੇ ਪੱਕਾ ਕਰੋ ਨਾ ਸਾਡੇ ਨਾਲ ਧੱਕਾ ਕਰੋ, ਸਰਕਾਰ ਲਾਵੇ ਲਾਰੇ ਲੱਪੇ, ਉਮਰਾਂ ਦੀ ਹੱਦ ਟੱਪੇ। ਉਹਨੂੰ ਮਿਲੇ 60,000, ਮੈਨੂੰ ਮਿਲੇ 10,000, ਨੌਕਰੀ ਤਾਂ ਕਰਦੇ ਸਾਰੇ ਇੱਕੋ ਹੀ ਜਿਹੀ ਹੈ। ਸਾਰਾ ਸ਼ਹਿਰ ਗੁੱਸੇ ਵਿੱਚ ਲੱਗਦਾ ਹੈ ਇੰਜ ਜਿਵੇਂ ਜੰਗ ਲੱਗੀ ਹੋਈ ਹੈ। ਕਿਸਾਨ ਮੰਗੇ ਮੁਆਵਜ਼ਾ, ਕਹਿੰਦਾ ਹੋਰ ਕਿੰਨੇ ਕੁ ਧਰਨੇ ਲਾ ਲਵਾਂ, ਸਿਰ ਤੇ ਨੇ ਕਰਜ਼ੇ ਚੜ੍ਹੇ, ਬੈਂਕ ਵਾਲੇ ਬੂਹੇ ਖੜੇ, ਨਰਮੇ ਤੇ ਸੁੰਡੀ ਚੜ੍ਹੀ, ਹੱਥ 'ਚ ਹੈ ਪੁੜੀ ਫੜੀ, ਜ਼ਿੰਦਗੀ ਜਿਉਣੀ ਕਿੰਨੀ ਔਖੀ ਹੋ ਰਹੀ ਹੈ। ਸਾਰਾ ਸ਼ਹਿਰ ਗੁੱਸੇ ਵਿੱਚ ਲੱਗਦਾ ਹੈ ਇੰਜ ਜਿਵੇਂ ਜੰਗ ਲੱਗੀ ਹੋਈ ਹੈ। ਦੱਬੇ ਕੁਚਲੇ ਹੋਰ ਦੱਬੇ, ਕੋਈ ਜ਼ਿੰਦਗੀ ਦਾ ਨਾ ਰਾਹ ਲੱਭੇ, ਬੱਚੇ ਪੁੱਠੀ ਮੱਤ ਲੱਗੇ, ਪਿੱਛੇ ਖਾਈ ਅੱਗੇ ਖੱਡੇ, ਮੁਫਤ ਵਾਲੀ ਕਣਕ ਖਾ ਕੇ ਬੈਠਾ ਕਿਹੜੇ ਖੂੰਜੇ ਜਾ ਕੇ, ਸਿਰ ਉੱਤੇ ਛੱਤ ਟੱਪ ਟੱਪ ਚੋ ਰਹੀ ਹੈ। ਸਾਰਾ ਸ਼ਹਿਰ ਗੁੱਸੇ ਵਿੱਚ ਲੱਗਦਾ ਹੈ ਇੰਜ ਜਿਵੇਂ ਜੰਗ ਹੋ ਰਹੀ ਹੈ। ਮੰਤਰੀਆਂ ਦੇ ਸਿੰਗ ਫਸੇ, ਕਈ ਦਾਰੂ ਕੋਈ ਰੇਤ ਵਿੱਚ ਧਸੇ, ਕਹਿੰਦੇ ਉਹ ਮਾੜਾ ਅਸੀਂ ਚੰਗੇ, ਸਾਰੇ ਇੱਕ ਦੂਜੇ ਨੂੰ ਨੇ ਫੰਡੇ। ਕਹਿੰਦੇ ਉਹ ਮਾੜਾ ਅਸੀਂ ਚੰਗੇ, ਸਾਰੇ ਇੱਕ ਦੂਜੇ ਨੂੰ ਨੇ ਫੰਡੇ। ਜਨਤਾ ਵਿਚਾਰੀ ਕਿੱਥੇ ਜਾਵੇ, ਕਿਸ ਦੇ ਪਿੱਛੇ ਲੱਗ ਜਾਵੇ, ਭਰਪੂਰ ਮੇਰੇ ਦੇਸ਼ ਦੇ ਨੇਤਾਵਾਂ ਦੀ ਤਾਂ ਜ਼ਮੀਰ ਮਰੀ ਹੋਈ ਹੈ। ਸਾਰਾ ਸ਼ਹਿਰ ਗੁੱਸੇ ਵਿੱਚ ਲੱਗਦਾ ਹੈ ਜਿਵੇਂ ਜੰਗ ਹੋ ਰਹੀ ਹੈ।
ਜੋ ਵੀ ਅੱਜ ਕੱਲ੍ਹ ਸਮਾਜ ਤੇ ਜਾਂ ਸਰਕਾਰਾਂ ਦੇ ਜੋ ਵੀ ਹਾਲਾਤ ਚੱਲ ਰਹੇ ਨੇ, ਉਹ ਮੁਤਾਬਿਕ ਬਹੁਤ ਹੀ ਵਧੀਆ ਰਚਨਾ ਤੇ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਖੂਬ।
ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ ਜੀ, ਸਤਿ ਸ੍ਰੀ ਅਕਾਲ। ਮੇਰੀ ਕਵਿਤਾ ਜੀ ਦਿਲ ਕਰਦਾ। ਪੂਰੇ ਪੰਜਾਬ ਨੂੰ ਤੁਰ ਕੇ ਵੇਖੀਏ, ਸੰਭਵ ਤਾਂ ਹੈ, ਕੋਈ ਪੈਦਲ ਚੱਲਣ ਲਈ ਹਾਮੀ ਭਰੇਗਾ ਨਹੀਂ। ਕਾਰਨ ਵੀ ਠੋਸ ਹੈ, ਕੋਈ ਪੂਰਾ ਤੰਦਰੁਸਤ ਨਹੀਂ। ਲੋਕ ਆਦੀ ਹੋ ਗਏ ਸਕੂਟਰ, ਮੋਟਰਸਾਈਕਲ ਤੇ ਗੱਡੀਆਂ ਤੇ ਜਾਣ ਦੇ, ਤਾਂਹੀਓ ਤਾਂ ਤੰਦਰੁਸਤ ਨਹੀਂ। ਕਿਸੇ ਨੂੰ ਬੀਪੀ ਤੇ ਸ਼ੂਗਰ, ਕਿਸੇ ਦਾ ਬੋਝ ਭਾਰ ਕੰਟਰੋਲ ਤੋਂ ਬਾਹਰ ਹੈ। ਤੁਰਨਗੇ ਕਿਵੇਂ? ਅਨੇਕਾਂ ਰੋਗ ਸੰਭਾਲੀ ਬੈਠੇ ਹਾਂ, ਤਾਂਹੀਓ ਉਮਰ ਪੂਰੀ ਕਰਨ ਤੋਂ ਪਹਿਲਾਂ ਹੀ ਪੂਰੀ ਹੋ ਜਾਂਦੇ ਹਾਂ। ਸੈਂਚਰੀ ਤਾਂ ਕਿੱਥੋਂ।
ਸੈਂਚਰੀ ਤਾਂ ਕਿੱਥੋਂ, ਬਹੁਤੇ ਤਾਂ ਪੌਣੀ ਸੈਂਚਰੀ ਵਿੱਚ ਵੀ ਪੌਣ ਪਾ ਜਾਂਦੇ ਨੇ। ਫਾਇਦਾ ਕੀ ਏ ਇਹਨਾਂ ਨੂੰ ਸਮਝਾਉਣ ਦਾ? ਚੰਦਰੇ ਪੈਦਲ ਤੁਰਨਾ ਤਾਂ ਮੰਨਦੇ ਨਹੀਂ, ਪੰਜਾਬ ਤਾਂ ਕਿਵੇਂ ਘੁੰਮਣਾ। ਆਪਣੇ ਸ਼ਹਿਰ ਦੇ ਆਲੇ ਦੁਆਲੇ ਵੀ ਪੈਦਲ ਘੁੰਮਣ ਨੂੰ ਤਿਆਰ ਨਹੀਂ। ਮੈਂ ਵੀ ਕਿਵੇਂ ਜਾਵਾਂ, ਕਿਹਨੂੰ ਲੈ ਜਾਵਾਂ? ਕੋਈ ਵੀ ਪੂਰਾ ਤੰਦਰੁਸਤ ਹੀ ਨਹੀਂ। ਜੇਕਰ ਕੋਈ ਮੰਨ ਵੀ ਜਾਵੇ ਤਾਂ ਪਹਿਲਾਂ ਮੈਡੀਕਲ ਕਰਵਾਵਾਂਗੀ। ਕੀ ਤੁਹਾਨੂੰ ਮਨਜ਼ੂਰ ਹੈ? ਧੰਨਵਾਦ ਜੀ।
ਹਾਂਜੀ, ਬਹੁਤ ਵਧੀਆ ਜੀ, ਬੜੇ ਵਧੀਆ ਸੁਝਾਅ। ਮੈਨੂੰ ਲੱਗਦਾ ਮੈਡਮ ਸੈਰ ਬਹੁਤ ਕਰਦੇ, ਤਾਂ ਸਲਿਮ ਟ੍ਰਿਮ ਨੇ, ਸੈਰ ਬਹੁਤ ਕਰਦੇ ਆ ਤੇ ਸਾਰਿਆਂ ਨੂੰ ਤਾਂ ਹੀ ਸੁਝਾਅ ਦੇ ਰਹੇ ਨੇ।
ਤੇ ਹਾਜ਼ਰੀਨ ਸਭ ਨੂੰ ਮੇਰਾ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੇ ਮੈਂ ਆਪਣੀ ਕਵਿਤਾ ਤੇ ਆ ਰਿਹਾ। ਕਵਿਤਾ ਦਾ ਸ਼ੀਰਸ਼ਕ ਹੈ ਅੰਨ੍ਹਾ ਬੋਲਾ ਖੂਹ। ਇਹ ਗੁੰਝਲਦਾਰ ਬੁਝਾਰਤਾਂ ਤੇ ਅੰਨ੍ਹਾ ਬੋਲਾ ਖੂਹ, ਜਿੱਥੇ ਗਿੱਠ ਗਿੱਠ ਭਖੜਾ ਉੱਗਿਆ ਤੇ ਕੁਸੁੰਬ ਮੌਲਿਆ ਹੂ। ਇਹ ਗੁੰਝਲਦਾਰ ਬੁਝਾਰਤਾਂ ਤੇ ਅੰਨ੍ਹਾ ਬੋਲਾ
ਕੈਮਰੇ ਤੋਂ ਥੋੜ੍ਹਾ ਕੈਮਰਾ ਲੱਗਿਆ।
ਥੋੜਾ ਪਿੱਛੇ ਹੋ ਕੇ ਰੱਖੋ ਤੁਸੀਂ।
ਖੂਹ। ਵਿਸ਼ ਪੀਤਾ ਆਪਾਂ ਜ਼ਹਿਰ ਹਿਜਰ ਦਾ, ਸਾਡੇ ਕੰਠ ਅਟਕਿਆ ਹੋ। ਕਿੱਦਾਂ ਸਾਂਭਾਂ ਬੱਗ ਤੇ ਗਠੜੀ, ਤੇਰੀ ਮੀਲਾਂ ਲੰਮੀ ਜੂਹ। ਤੂੰ ਕਣ ਕਣ ਦੇ ਵਿੱਚ ਵਸਦਾ ਪਿਆ, ਵੰਡੇ ਤੂੰ ਖੁਸ਼ਬੂ। ਤੈਨੂੰ ਮਿਲ ਕੇ ਤੜਪ ਮਿਲਣ ਦੀ ਸਾਡੇ ਦਿਲ ਵਿੱਚ ਵੱਧਦੀ ਹੋ। ਨਾ ਤਾਂਘ ਜਿਸਮ ਦੇ ਮੇਲ ਦੀ, ਸਾਡੀ ਭਰ ਕਲਾਵੇ ਰੂਹ। ਤੇਰੇ ਹੱਥ ਸਫਾਏ ਕਹਿਰ ਦੀ, ਸਾਨੂੰ ਦਿੱਤੀ ਔਲੀਏ ਸੂਹ। ਸਾਡੀ ਨਬਜ ਵੇਖ ਕੇ ਦੱਸ ਖਾਂ, ਕਿਹੜਾ ਤਾਪ ਏ ਚੜ੍ਹਿਆ ਸੋ। ਕੋਈ ਪੜ੍ਹ ਤੂੰ ਕਲਮਾ ਇਸ਼ਕ ਦਾ, ਸਾਡੀ ਠਰ ਜਾਏ ਤਪਦੀ ਰੂਹ। ਵੇ ਸਾਡਾ ਢੀਚਕ ਚੱਲੇ ਚਰਖੜਾ, ਇਹਦੀ ਬਦਲ ਗਈ ਘੂ ਘੂ। ਸਾਨੂੰ ਏਦਾਂ ਕੋਸ ਨਾ ਬੇਲੀਆ, ਸਾਡੇ ਪੈਂਦੀ ਦਿਲ ਵਿੱਚ ਧੂ। ਸਾਨੂੰ ਵੇਖ ਕੇ ਤਾਰੇ ਨੱਸ ਗਏ, ਪਰ ਠਹਿਰ ਗਏ ਜੁਗਨੂ। ਇਹ ਵਸਲ ਹਿਜਰ ਛਿਣ ਭੰਗਰੇ, ਇੱਥੇ ਸਾਲਮ ਕੌਣ ਰਹੂ। ਇਹ ਗੁੰਝਲਦਾਰ ਬੁਝਾਰਤਾਂ ਤੇ ਅੰਨ੍ਹਾ ਬੋਲਾ ਖੂਹ। ਧੰਨਵਾਦ।
ਬਹੁਤ ਹੀ ਸੰਵੇਦਨਸ਼ੀਲ ਰਚਨਾ। ਤੇ ਮੈਂ ਭਰਪੂਰ ਸਿੰਘ ਜੀ ਨੂੰ ਬੇਨਤੀ ਕਰਾਂਗੀ।